ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਪੰਜਾਬ ਦੀ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਵੱਡੀ ਖਬਰ ਇਹ ਹੈ ਕਿ ਤਿੰਨ ਸੌ ਅਠਾਈ ਸਰੂਪ ਜੋ ਕਿ ਕਥਿਤ ਤੌਰ ਤੇ ਲਾਪਤਾ ਦੱਸੇ ਜਾ ਰਹੇ ਸੀ, ਜਿਸ ਬਾਰੇ ਪੰਜਾਬ ਦੇ ਸੀਐਮ ਨੇ ਇੱਕ ਬਿਆਨ ਦਿੱਤਾ ਸੀ ਮਾਘੀ ਮੇਲੇ ਦੇ ਵਿੱਚ, ਇਹ ਕਿਹਾ ਸੀ ਕਿ ਇੱਕ ਸੌ ਉਨੱਤਰ ਸਰੂਪ ਬਰਾਮਦ ਕੀਤੇ ਗਏ ਨੇ ਗੁਰਦੁਆਰਾ ਨਾਭ ਕੰਵਲ ਸਾਹਿਬ rajasahib, ਜੋ ਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ banga ਦੇ ਵਿੱਚ ਪੈਂਦਾ ਹੈ। ਤੇ ਅੱਜ ਉਸ ਦੇ ਬਾਰੇ ਉਹਨਾਂ ਦੇ ਹੀ ਮੰਤਰਾਲੇ, ਯਾਨੀ ਉਹਨਾਂ ਦੇ ਹੀ ਕਲੀਗ harpal cheema, ਉਸ ਤੋਂ ਇਲਾਵਾ ਮਲਵਿੰਦਰ ਸਿੰਘ ਕੰਗ ਤੇ harjot bains ਅੱਜ ਉਸੇ ਗੁਰਦੁਆਰੇ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਨਹੀਂ ਨਹੀਂ, ਅਜਿਹਾ ਕੁਝ ਨਹੀਂ ਹੋਇਆ, ਇਸ ਮਾਮਲੇ ਦੇ ਵਿੱਚ ਸੀਐਮ ਸਾਹਿਬ ਨੂੰ ਮਿਸ ਕਮਿਊਨੀਕੇਸ਼ਨ ਹੋ ਗਈ ਸੀ। ਇੱਕ ਸੌ ਉਨੱਤਰ ਸਰੂਪ ਬਰਾਮਦ ਹੋਏ ਨੇ ਉਹਨਾਂ ਦੇ, ਉਹ ਬਰਾਮਦ ਹੋਏ ਨੇ, ਉਹਦੇ ਬਾਰੇ ਸੀਐਮ ਨੇ ਚੀਕ ਚੀਕ ਕੇ ਸਾਰੇ ਸਾਹਮਣੇ ਕਿਹਾ ਸੀ। ਤੇ ਹੁਣ ਉਸ ਦੇ ਬਾਰੇ ਮਿਸ ਕਮਿਊਨੀਕੇਸ਼ਨ ਦਾ ਮਤਲਬ ਇਹ ਹੋਇਆ ਕਿ ਲੋਕ ਇਸ ਸਮੇਂ ਕਨਫਿਊਜ਼ ਵੀ ਨੇ, ਗੁੱਸੇ ਦੇ ਵਿੱਚ ਵੀ ਨੇ ਕਿ ਆਖਿਰਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਬਾਰੇ ਅਜਿਹਾ ਗੈਰ ਜ਼ਿੰਮੇਵਾਰਾਨਾ ਬਿਆਨ ਕਿਵੇਂ ਦਿੱਤਾ ਜਾ ਸਕਦਾ ਹੈ। ਆਓ ਤੁਹਾਨੂੰ ਉਸ ਗੁਰਦੁਆਰੇ ਦੇ ਤਸਵੀਰਾਂ ਵੀ ਦਿਖਾਈਏ ਤੇ ਉਹ ਬਿਆਨ ਵੀ ਸੁਣਾਈਏ ਜੋ ਮੰਤਰੀ harpal cheema ਹੋਰਾਂ ਨੇ ਮੀਡੀਆ ਸਾਹਮਣੇ ਆ ਕੇ ਦਿੱਤਾ ਹੈ। ਤੇ ਇਹ ਤਸਵੀਰ ਉਹੀ ਹੈ ਜੋ ਕਿ ਨਵਾਂ ਸ਼ਹਿਰ ਦੇ banga ਦੇ ਵਿੱਚ ਜੋ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਨਾਭ ਕੰਵਲ rajasahib, ਇਸੇ ਥਾਂ ਤੇ cm mann ਨੇ ਦਾਅਵਾ ਕੀਤਾ ਸੀ ਕਿ ਇਸ ਥਾਂ ਤੇ ਜੋ ਇੱਕ ਸੌ ਉਨੱਤਰ ਸਰੂਪ ਨੇ ਐਸਆਈਟੀ ਨੇ ਨਿਸ਼ਾਨਦੇਹੀ ਕੀਤੀ ਹੈ, ਬਰਾਮਦਗੀ ਕੀਤੀ ਹੈ। ਤੇ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ ਕਿ ਆਖਿਰਕਾਰ ਅਜਿਹਾ ਕਿਵੇਂ ਹੋ ਸਕਦਾ ਹੈ, ਇੰਨੇ ਸਰੂਪ ਇੱਕ ਥਾਂ ਤੇ ਕਿਉਂ ਆ ਸਕਦੇ ਨੇ। ਉਸ ਦੇ ਬਾਰੇ ਤੁਹਾਨੂੰ ਦੱਸਾਂਗੇ ਇੱਕ ਸੌ ਉਨੱਤਰ ਸਰੂਪ ਇੱਥੇ ਕਿਉਂ ਸੀ। ਪਰ ਇਸ ਥਾਂ ਤੇ ਪੰਜਾਬ ਦੇ ਮੰਤਰੀ harpal cheema ਪਹੁੰਚੇ ਤੇ ਉਹਨਾਂ ਨੇ ਜੋ ਮੀਡੀਆ ਸਾਹਮਣੇ ਆ ਕੇ ਕਿਹਾ, ਉਸ ਤੋਂ ਬਾਅਦ ਹਰ ਇੱਕ ਸ਼ਖਸ ਹੈਰਾਨ ਹੈ ਕਿ ਆਖਿਰਕਾਰ ਇਸ ਤਰ੍ਹਾਂ ਦਾ ਬਿਆਨ ਇੱਕ ਸੂਬੇ ਦਾ ਮੁਖੀ ਕਿਵੇਂ ਦੇ ਸਕਦਾ ਹੈ ਬਿਨਾਂ ਕਿਸੇ ਜਾਂਚ ਦੇ, ਬਗੈਰ ਕਿਸੇ ਪੁਖਤਾ ਗੱਲ ਦੇ। ਤੇ ਬਾਅਦ ਦੇ ਵਿੱਚ ਉਸ ਦੇ ਕਲੀਗ ਇਹ ਕਹਿੰਦੇ ਨਜ਼ਰ ਆਉਣ ਕਿ ਇਹ ਜੀ ਇੱਕ ਮਿਸਕਮਿਊਨੀਕੇਸ਼ਨ ਸੀ। ਆਓ ਤੁਹਾਨੂੰ ਉਹ ਬਿਆਨ ਸੁਣਵਾਈਏ। ਹਰਪਾਲ ਸਿੰਘ ਚੀਮਾ ਤੇ ਉਹਨਾਂ ਦੇ ਸਾਥੀ ਜਦੋਂ ਇਸੇ ਗੁਰਦੁਆਰੇ ਪਹੁੰਚੇ, ਉਸ ਤੋਂ ਬਾਅਦ ਉਹ ਮੀਡੀਆ ਸਾਹਮਣੇ ਆ ਕੇ ਜੋ ਬੋਲੇ, ਉਹ ਸਭ ਨੂੰ ਹੈਰਾਨ ਕਰ ਗਿਆ।
ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ, ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ rajasahib ਜੀ ਦੇ ਸਥਾਨ ਤੇ ਉਹ ਪਹੁੰਚੀ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ ਸਿੱਟ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸਕਮਿਊਨੀਕੇਸ਼ਨ ਸੀ, ਉਹ ਮਿਸਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ।
ਤਾਂ ਤੁਸੀਂ ਸੁਣ ਰਹੇ ਸੀ ਹਰਪਾਲ ਸਿੰਘ ਹੋਰਾਂ ਨੂੰ, ਜੋ ਕਹਿ ਰਹੇ ਸੀ ਕਿ ਇਸ ਮਾਮਲੇ ਦੇ ਵਿੱਚ ਸੀਐਮ ਨੂੰ ਮਿਸਕਮਿਊਨੀਕੇਸ਼ਨ ਹੋ ਗਈ ਸੀ। ਜਦੋਂ ਸੀਐਮ ਨੇ ਮਾਘੀ ਮੇਲੇ ਦੇ ਦੌਰਾਨ ਇਹ ਬਿਆਨ ਦਿੱਤਾ ਸੀ ਕਿ ਇੱਕ ਸੌ ਉਣੱਤਰ ਸਰੂਪ ਬਰਾਮਦ ਕੀਤੇ ਗਏ ਨੇ, ਉਸ ਤੋਂ ਬਾਅਦ ਪੂਰੇ ਪੰਜਾਬ ਦੀ ਚਰਚਾ ਛਿੜ ਗਈ ਕਿ ਆਖਿਰਕਾਰ ਇੱਕ ਸੌ ਉਣੱਤਰ ਸਰੂਪ ਬੰਗਿਆਂ ਦੇ ਇਸ ਗੁਰਦੁਆਰੇ ਵਿੱਚ ਕੀ ਕਹਿ ਰਹੇ ਨੇ, ਕੀ ਕਰ ਰਹੇ ਨੇ। ਮੇਰੇ ਸਹਿਯੋਗੀ ਇਸ ਸਮੇਂ ਪ੍ਰਭਮੀਤ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪ੍ਰਭਮੀਤ, ਤੁਸੀਂ ਇਸ ਸਾਰੀ ਜੋ ਖਬਰ ਸੀ ਇਸ ਦੀ ਕਵਰੇਜ ਕੀਤੀ ਸੀ ਪੰਦਰਾਂ ਜਨਵਰੀ ਨੂੰ, ਤੁਸੀਂ ਉਸ ਗੁਰਦੁਆਰੇ ਦੇ ਵਿੱਚ ਪੂਰਾ ਦਿਨ ਬਿਤਾਇਆ ਸੀ ਤੇ ਅੱਜ ਜਦੋਂ ਪੰਜਾਬ ਦੇ ਮੰਤਰੀ ਤੇ ਸੀਐਮ ਦੇ ਕਲੀਗ ਇਹ ਕਹਿੰਦੇ ਨੇ ਕਿ ਮਿਸਕਮਿਊਨੀਕੇਸ਼ਨ ਸੀ, ਕਿਸ ਤਰ੍ਹਾਂ ਇਸ ਖਬਰ ਨੂੰ ਦੇਖਦੇ ਹੋ? ਕਿਉਂਕਿ ਉਸ ਦਿਨ ਬਹੁਤ ਹੋ ਹੱਲਾ ਹੋਇਆ ਸੀ ਕਿ ਇੱਕ ਸੀਐਮ ਇੱਕ ਸੌ ਉਣੱਤਰ ਸਰੂਪਾਂ ਬਾਰੇ ਬਗੈਰ ਜਾਂਚ ਪੜਤਾਲ ਦੇ ਕਿਵੇਂ ਬਿਆਨ ਦੇ ਸਕਦੇ ਨੇ।
ਬਿਲਕੁਲ ਦਲੀਪ, ਹੁਣ ਤੱਕ ਦਾ ਜੋ ਸਾਰਾ ਸਿਨੈਰੀਓ ਰਿਹਾ raja sahib ਦੇ ਜਨ ਧਾਰਮਿਕ ਸਥਾਨ ਦੇ ਬਾਰੇ, ਜਿਸ ਤਰੀਕੇ ਦੇ ਨਾਲ ਸੀਐਮ ਸਾਹਿਬ ਦਾ ਮਾਘੀ ਵਾਲੇ ਦਿਨ ਕਾਨਫਰੰਸ ਤੋਂ ਇੱਕ ਵੱਡਾ ਬਿਆਨ ਆਣਾ, ਬੰਗੇ ਦੇ ਜਿਸ ਤਰੀਕੇ ਦੇ ਨਾਲ ਇਸ ਧਾਰਮਿਕ ਸਥਾਨ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ, ਫਿਰ ਐਸਆਈਟੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ, ਇੱਕ ਸੌ ਉਨਤਾਲੀ ਸਰੂਪਾਂ ਦਾ ਜਿਸ ਤਰੀਕੇ ਨਾਲ ਜ਼ਿਕਰ ਹੋਇਆ, ਰਿਕਾਰਡ ਨਹੀਂ ਹੈ। ਤੇ ਉਸ ਤੋਂ ਬਾਅਦ ਅਗਲੇ ਦਿਨ ਹੀ ਕਮੇਟੀ ਨੇ ਜਿਹੜਾ ਹੈ ਕਿ ਉਹ ਆਪਣਾ ਪੱਖ ਰੱਖਿਆ, ਪੱਖ ਵੀ ਜਿਹੜਾ ਪੂਰਾ ਤੱਥਾਂ ਸਮੇਤ ਰਿਕਾਰਡ ਸਮੇਤ ਰੱਖਿਆ, ਤੇ ਨਾਲ ਸਭ ਤੋਂ ਵੱਡਾ ਜਿਹੜਾ ਇੱਕ ਰੋਸ਼ ਪੈਦਾ ਹੋ ਗਿਆ ਤੇ ਖਾਸ ਤੌਰ ਤੇ ਜੋ raja sahib ਦੇ ਧਾਰਮਿਕ ਸਥਾਨ ਦੇ ਨਾਲ ਸੰਗਤ ਜੁੜੀ ਸੀ, ਉਹ ਲਗਾਤਾਰ ਇਹ ਕਹਿ ਰਹੀ ਸੀ ਕਿ ਸਾਡੇ ਹਿਰਦੇ ਵਲੁੰਦਰੇ ਗਏ, ਨਾ ਸਾਡੇ ਘਰੇ ਰੋਟੀਆਂ ਪੱਕੀਆਂ, ਨਾ ਅਸੀਂ ਖਾਧੀਆਂ।
ਜੀ ਜੀ
ਪਰ ਜੋ ਉਸ ਤੋਂ ਬਾਅਦ ਡਿਵੈਲਪਮੈਂਟ ਹੋਣੀਆਂ ਸ਼ੁਰੂ ਹੋਈਆਂ, ਸੁਖਬੀਰ ਬਾਦਲ ਦੀ ਗੱਲ ਕਰੀਏ ਉਹ ਪਹੁੰਚੇ, ਪ੍ਰਤਾਪ ਬਾਜਵਾ ਪਹੁੰਚੇ, ਚਰਨਜੀਤ ਸਿੰਘ ਚੰਨੀ ਪਹੁੰਚੇ, ਤੇ ਕੱਲ ਸਭ ਤੋਂ ਵੱਡਾ ਜਿਹੜਾ ਇੱਕ ਸੈਟਬੈਕ aam aadmi party ਨੂੰ ਤੇ ਪੰਜਾਬ ਸਰਕਾਰ ਨੂੰ ਲੱਗਾ ਜਦੋਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਐਮਐਲਏ banga ਦੇ ਨੇ, ਉਹਨਾਂ ਨੇ ਆਪਣੇ ਵੇਅਰ ਹਾਊਸ ਕਾਰਪੋਰੇਸ਼ਨ ਦੇ ਜਿਹੜੀ ਚੇਅਰਮੈਨ ਨੇ ਉੱਥੋਂ ਅਸਤੀਫਾ ਦੇ ਦਿੱਤਾ।
ਜੀ ਜੀ
ਅੱਜ ਜੋ ਘਟਨਾਕ੍ਰਮ ਹੋਇਆ, ਆ ਕੇ ਸਪਸ਼ਟੀਕਰਨ ਦਿੱਤਾ ਦਲੀਪ, ਇਹ ਰਾਜਨੀਤੀ ਮਾਇਨਿਆਂ ਦੇ ਵਿੱਚ ਇੱਕ ਤਰੀਕੇ ਨਾਲ ਡੈਮੇਜ ਕੰਟਰੋਲ ਇਹਨੂੰ ਅਸੀਂ ਕਹਿੰਦੇ ਆ ਕਿ ਡੈਮੇਜ ਕੰਟਰੋਲ ਜਿਹੜਾ ਕਿ ਕਰਨ ਦੀ ਗੱਲ ਆਖੀ ਜਾ ਰਹੀ ਸੀਗੀ, ਤੇ ਡੈਮੇਜ ਕੰਟਰੋਲ ਹੀ ਆ ਕੇ ਅੱਜ ਕੀਤਾ ਗਿਆ। ਗਰਾਊਂਡ ਤਿਆਰ ਕੀਤੀ ਗਈ ਹੈ ਕਿਉਂਕਿ ਕਮੇਟੀ ਨੇ ਗੱਲ ਆਖ ਦਿੱਤੀ ਸੀਗੀ ਕਿ ਜੋ ਨੁਮਾਇੰਦੇ ਉਹਨਾਂ ਦੇ ਇੱਥੇ ਧਾਰਮਿਕ ਸਥਾਨ ਦੇ ਨਾਲ ਜੁੜੇ ਨੇ, ਜਾਂ ਉਹ ਸਰਕਾਰ ਨੂੰ ਚੁਣ ਲੈਣ ਜਾਂ ਉਹ ਜਿਹੜਾ ਕਿ ਧਾਰਮਿਕ ਸਥਾਨ ਨੂੰ ਚੁਣ ਲੈਣ, ਰਾਜਾ ਸਾਹਿਬ ਨੂੰ ਚੁਣ ਲੈਣ।
ਜੀ ਬਿਲਕੁਲ
ਤਮਾਮ ਜੋ ਚੀਜ਼ਾਂ ਚੱਲਦੀਆਂ ਪਈਆਂ ਸੀ, ਅੱਜ ਜੋ ਸਟੇਟਮੈਂਟ ਆਈ ਹੈ, ਇੱਕ ਗੱਲ ਬਿਲਕੁਲ ਸਪਸ਼ਟ ਹੋ ਗਈ ਹੈ, ਕਿਸੇ ਵੀ ਤਰੀਕੇ ਦੇ ਨਾਲ ਰਹਿਤ ਮਰਿਆਦਾ ਭੰਗ ਨਹੀਂ ਹੋਈ, ਕਿਸੇ ਵੀ ਤਰੀਕੇ ਦੇ ਨਾਲ ਇੱਥੇ ਜੋ ਸਰੂਪ ਪਏ ਸੀਗੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਸੀ, ਜਿਸ ਤਰੀਕੇ ਦੇ ਨਾਲ ਜੋੜਿਆ ਗਿਆ, ਤੇ ਸਭ ਤੋਂ ਵੱਡੀ ਗੱਲ ਜ਼ਿੰਮੇਵਾਰੀ ਇੱਥੇ ਤੈਅ ਕਿਹਦੀ ਹੁੰਦੀ ਹੈ।
ਬਿਲਕੁਲ ਬਿਲਕੁਲ
ਐਸਆਈਟੀ ਨੇ ਬਹੁਤ ਜਲਦਬਾਜ਼ੀ 'ਚ ਬਿਆਨ ਦੇ ਦਿੱਤਾ। ਪੰਜਾਬ ਦੇ ਵਿੱਚ ਜੋ ਮਾਹੌਲ ਚੱਲਦਾ ਪਿਆ ਸੀਗਾ ਸਿੱਟ ਨੂੰ ਲੈ ਕੇ, ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ, ਉਹ ਇੱਕ ਜਿਹੜੀ ਸਟੇਜ ਚੁਣੀ ਗਈ ਸੀ ਉੱਥੋਂ ਬਿਆਨ ਦੇਣਾ ਸੀਗਾ। ਇਹਦੇ ਪਿੱਛੇ ਦੀ ਸਭ ਤੋਂ ਵੱਡੀ ਜਿਹੜੀ ਹੈ ਕਿ ਜ਼ਿੰਮੇਵਾਰੀ ਤੈਅ ਕਿਹਦੀ ਹੁੰਦੀ ਹੈ, ਕਿਉਂਕਿ ਅਕਸਰ ਜੋ ਪੰਜਾਬ 'ਚ ਮਾਹੌਲ ਬਣਿਆ ਹੋਇਆ, ਧਾਰਮਿਕ ਜੋ ਪੰਥਕ ਮਸਲੇ ਨੇ ਉਹਨਾਂ ਨੂੰ ਬੜੀ ਸੰਜੀਦਗੀ ਦੇ ਨਾਲ ਜਿਹੜਾ ਕਿ ਉਹ ਸੋਲਵ ਕੀਤਾ ਜਾਣਾ ਚਾਹੀਦਾ।
ਜੀ
ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹ ਵੀ ਪਿਛਲੇ ਦਿਨਾਂ 'ਚ ਕਹਿ ਬੈਠੇ ਨੇ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਓਵਰਆਲ ਜੋ ਤੱਕ ਹੁਣ ਤੱਕ ਦਾ ਸਿਨੈਰੀਓ ਬਣਿਆ, ਸਰਕਾਰ ਨੇ ਜ਼ਰੂਰ ਇਸ ਮਾਮਲੇ ਨੂੰ ਜਿਹੜਾ ਕਿ ਇੱਕ ਵਿਸ਼ਰਾਮ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਹਨੂੰ ਇੱਥੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਹੁਣ ਵੇਖਣਾ ਹੋਏਗਾ ਕਮੇਟੀ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਇਸ U-turn ਨੂੰ ਲੈਂਦੀ ਹੈ, ਆਉਣ ਵਾਲੇ ਦਿਨਾਂ 'ਚ ਕੀ ਰੋਹ ਘਟੇਗਾ।
ਬਿਲਕੁਲ
ਤੇ ਸਭ ਤੋਂ ਅਹਿਮ ਗੱਲ ਇਹ ਹੋਣ ਵਾਲੀ ਹੈ, ਕਿਉਂਕਿ ਚੀਮਾ ਸਾਹਿਬ ਨੇ ਗੱਲ ਆਖੀ ਹੈ ਕਿ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਪਹੁੰਚਣਗੇ, ਉਹਨਾਂ ਦੀ ਸਟੇਟਮੈਂਟ ਕੀ ਹੁੰਦੀ ਹੈ। ਪਰ ਅੱਜ ਤੱਕ ਦੀ, ਹੁਣ ਤੱਕ ਦੀ ਇਹ ਸਭ ਤੋਂ ਵੱਡੀ ਡਿਵੈਲਪਮੈਂਟ ਜੋ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਚੱਲਦਾ ਪਿਆ, ਉਹਦੇ ਜਿਸ ਤਰੀਕੇ ਨਾਲ ਸਰਕਾਰ ਨੇ ਦਾਅਵਾ ਪੇਸ਼ ਕੀਤਾ, ਜ਼ਿੰਮੇਵਾਰੀ ਕਿਸ ਦੀ ਬਣਦੀ ਹੈ, ਐਸਆਈਟੀ ਦੀ ਬਣਦੀ ਹੈ ਜਾਂ ਸਰਕਾਰ ਦੀ, ਜਾਣਕਾਰੀ ਕਿਸ ਤਰੀਕੇ ਨਾਲ ਦਿੰਦੀ, ਵੇਖਣਾ ਹੋਏਗਾ ਆਉਣ ਵਾਲੇ ਦਿਨਾਂ 'ਚ।
ਬਿਲਕੁਲ ਜੀ, ਧੰਨਵਾਦ, ਧੰਨਵਾਦ ਪ੍ਰਮੀਤ ਪ੍ਰਮੀਤ ਸਿੰਘ ਸਾਡੇ ਪੱਤਰਕਾਰ ਇਸ ਮਾਮਲੇ ਦੇ ਉੱਪਰ ਗੱਲਬਾਤ ਕਰ ਰਹੇ ਸੀ। ਤਾਂ ਜੋ ਸਰਕਾਰ ਵੱਲੋਂ U-turn ਲਿਆ ਗਿਆ ਉਸ ਦੇ ਕਈ ਮਾਇਨੇ ਨਿਕਲਣਗੇ, ਖਾਸ ਕਰਕੇ ਸੀਐਮ ਮਾਨ ਤੇ ਹੁਣ ਜੋ ਸਵਾਲਾਂ ਦੀ ਬੁਛਾੜ ਹੋਏਗੀ ਉਹ ਦੇਖਣ ਵਾਲੀ ਹੋਏਗੀ, ਕਿਉਂਕਿ ਜੋ ਸਿਆਸੀ ਪਾਰਟੀਆਂ ਸਨ, ਵਿਰੋਧੀ ਪਾਰਟੀਆਂ ਸਨ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ ਜਾਂ ਬੀਜੇਪੀ ਨੇ ਹੁਣ ਤਿਆਰੀ ਕੀਤੀ ਹੋਈ ਹੈ ਕਿ ਉਸ ਗੁਰਦੁਆਰੇ ਜਾ ਕੇ ਆਉਣਗੇ, ਮੱਥਾ ਟੇਕ ਕੇ ਆਉਣਗੇ। ਤੇ ਹੁਣ ਸਾਰੀਆਂ ਪਾਰਟੀਆਂ ਇੱਕ ਸੁਰ ਦੇ ਵਿੱਚ ਇੱਕੋ ਹੀ ਸਵਾਲ ਪੁੱਛਣਗੀਆਂ ਕਿ ਸੀਐਮ, ਸੂਬੇ ਦਾ ਸੀਐਮ ਮਾਘੀ ਦੀ ਸਟੇਜ ਤੋਂ ਖੜ ਕੇ ਇੱਕ ਅਜਿਹਾ ਬਿਆਨ ਕਿਵੇਂ ਦੇ ਸਕਦਾ ਹੈ ਕਿ ਇੱਕ ਸੌ ਉਣਹੱਤਰ ਸਰੂਪ ਗੁਰਦੁਆਰਾ ਨਾਭ ਕੰਵਲ rajasahib ਦੇ ਵਿੱਚ ਬਰਾਮਦ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਸਾਡੇ ਪੱਤਰਕਾਰ ਨੇ ਦੱਸਿਆ ਕਿ ਇਸ ਸਥਾਨ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੀ ਆਸਥਾ ਰੱਖਦੇ ਨੇ, ਦੂਰੋਂ ਦੂਰੋਂ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਪਾਸਿਓਂ ਲੋਕ ਇੱਥੇ ਆ ਕੇ ਆਪਣੀ ਆਸਥਾ ਦਾ ਕੇਂਦਰ ਹੈ ਲੋਕਾਂ ਦਾ। ਜਦੋਂ ਇਹ ਗੱਲ ਸੰਗਤ ਵਿੱਚ ਪਹੁੰਚੀ ਤਾਂ ਲੋਕਾਂ ਦੇ ਵਿੱਚ ਇੱਕ ਰੋਸ ਵੀ ਸੀ ਕਿ ਇਹਨਾਂ ਸਰੂਪਾਂ ਬਾਰੇ ਜੇਕਰ ਇਹ ਬਿਆਨ ਦਿੱਤਾ ਗਿਆ ਹੈ ਤਾਂ ਇਸ ਦੇ ਬਾਰੇ ਸਾਰੀ ਸਥਿਤੀ ਸਾਫ਼ ਹੋਣੀ ਚਾਹੀਦੀ ਹੈ। ਤਾਂ ਇਸ ਗੁਰਦੁਆਰੇ ਦੀ ਕਮੇਟੀ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਸਾਰੇ ਜੋ ਸਰੂਪ ਸਨ ਉਹਨਾਂ ਦੀ ਜੋ ਰਿਕਾਰਡ ਸੀ, ਉਹ ਕਿੱਥੋਂ ਆਏ, ਕਦੋਂ ਛਪਾਏ ਗਏ, ਕਿਸ ਨੇ ਦਿੱਤੇ, ਕਿੱਥੇ-ਕਿੱਥੇ ਰੱਖੇ ਗਏ, ਸਭ ਕੁਝ ਇੱਕ ਇੱਕ ਸ਼ਬਦ ਵਿੱਚ ਬਿਆਨ ਕੀਤਾ। ਪਰ ਜੋ ਇਸ ਮਸਲੇ ਤੇ ਅੱਜ ਸਰਕਾਰ ਵੱਲੋਂ U-turn ਲਿਆ ਗਿਆ, ਉਹ ਕਿਤੇ ਨਾ ਕਿਤੇ ਸਾਡੇ ਪੱਤਰਕਾਰ ਨੇ ਜਿਵੇਂ ਕਿਹਾ ਕਿ ਉਹ ਇੱਕ ਡੈਮੇਜ ਕੰਟਰੋਲ ਕਰਨ ਦੀ ਗੱਲ ਕਹੀ ਗਈ, ਕਿਉਂਕਿ ਇੱਕ ਚੇਅਰਮੈਨ ਦੀ ਜੋ ਹੈ ਸੁਖਵਿੰਦਰ ਜੀ ਸੁਖਵਿੰਦਰ ਸਿੰਘ ਸੁੱਖੀ, ਜੋ ਕਿ aam aadmi party ਦੇ ਆਗੂ ਨੇ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਕਿਉਂਕਿ ਉਹਨਾਂ ਨੂੰ ਅੰਦਰ ਖਾਤੇ ਬਹੁਤ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੁਹਾਨੂੰ ਉਸ ਗੁਰਦੁਆਰੇ ਨੂੰ ਮੁੜ ਕੇ ਦਿਖਾਉਂਦੇ ਹਾਂ ਜਿਸ ਥਾਂ ਤੇ ਇਹ ਸਾਰੀ ਗੱਲ ਹੋਈ। ਪੰਦਰਾਂ ਜਨਵਰੀ ਦਾ ਉਹ ਦਿਨ ਸੀ ਜਦੋਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਹ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਥਾਂ ਦੀ ਕਮੇਟੀ ਨੇ ਕਿਹਾ ਸੀ ਕਿ ਜੋ ਜੋ ਵੀ ਸੀਐਮ ਨੇ ਇਲਜ਼ਾਮ ਲਗਾਏ ਨੇ ਉਸ ਦਾ ਅਸੀਂ ਇੱਕ ਇਸ ਦਾ ਸਫਾਈ ਦੇਣਾ ਚਾਹੁੰਦੇ ਹਾਂ। ਤਾਂ cm mann ਜੋ ਕਿ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦੇ ਮੇਲੇ ਦੇ ਦੌਰਾਨ ਸਟੇਜ ਤੋਂ, ਸਿਆਸੀ ਕਾਨਫਰੰਸ ਦੀ ਸਟੇਜ ਤੋਂ ਜੋ ਦਾਅਵਾ ਕੀਤਾ ਸੀ ਉਹਨਾਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾਈਏ ਤੇ ਉਸ ਤੋਂ ਬਾਅਦ ਕਮੇਟੀ ਦਾ ਵੀ ਵਰਸ਼ਨ ਸੁਣਾਵਾਂਗੇ। ਤੁਹਾਨੂੰ ਆਪਣੇ ਆਪ ਇਹ ਗੱਲ ਸਾਫ਼ ਹੋ ਜਾਏਗੀ ਕਿ ਆਖਿਰਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੇ ਅਤੇ ਧਾਰਮਿਕ ਮਸਲੇ ਦੇ ਉੱਪਰ ਜੇਕਰ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਬਿਆਨ ਦੇਣਾ ਹੈ ਤਾਂ ਉਸ ਦਾ ਅਸਰ ਕੁਝ ਇਸ ਤਰ੍ਹਾਂ ਦਾ ਹੀ ਹੋ ਸਕਦਾ ਹੈ।
ਵੀਰਿਓ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ।
ਤਾਂ ਸਿਆਸੀ ਕਾਨਫਰੰਸ ਦੀ ਸਟੇਜ ਤੇ ਜਦੋਂ ਇਹ ਬਿਆਨ ਪੰਜਾਬ ਦੇ ਸੀਐਮ ਨੇ ਦਿੱਤਾ ਤਾਂ ਉਸ ਤੋਂ ਬਾਅਦ ਤਰਥੱਲੀ ਮਚ ਗਈ ਕਿ ਆਖਿਰਕਾਰ ਬੰਗਿਆਂ ਦਾ ਉਹ ਕਿਹੜਾ ਗੁਰੂ ਘਰ ਹੈ ਜਿੱਥੇ ਇੱਕ ਸੌ ਉਣਹੱਤਰ ਸਰੂਪਾਂ ਬਾਰੇ ਜਾਣਕਾਰੀ ਹਾਸਲ ਹੋਈ ਤੇ ਇੱਕ ਸੌ ਉਨਤਾਲੀ ਸਰੂਪ ਉਹ ਨੇ ਜਿਨ੍ਹਾਂ ਦਾ ਕੋਈ ਵੀ ਰਿਕਾਰਡ ਨਹੀਂ ਹੈ। ਇਸ ਗੱਲ ਤੇ ਤਰਥੱਲੀ ਮਚੀ ਤੇ ਉਸ ਤੋਂ ਬਾਅਦ ਮੀਡੀਆ ਹੋਵੇ, ਸਿਆਸਤਦਾਨ ਹੋਣ, ਸਾਰਿਆਂ ਨੇ ਗੁਰਦੁਆਰਾ ਨਾਭ ਕਮਲ rajasahib ਜੋ ਗੁਰਦੁਆਰਾ ਹੈ ਬੰਗਿਆਂ ਦੇ ਵਿੱਚ, ਉੱਥੇ ਪਹੁੰਚ ਕੀਤੀ ਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਇੱਥੇ ਜੋ ਸਰੂਪਾਂ ਦੀ ਗੱਲ ਕੀਤੀ ਜਾ ਰਹੀ ਹੈ ਉਹਨਾਂ ਦਾ ਸਾਰਾ ਮਸਲਾ ਕੀ ਹੈ। ਤਾਂ ਉੱਥੇ ਦੀ ਕਮੇਟੀ ਨੇ ਸਾਰਿਆਂ ਸਾਹਮਣੇ ਪ੍ਰੈਸ ਕਾਨਫਰੰਸ ਕੀਤੀ ਤੇ ਸ਼ਰੇਆਮ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਤੇ ਕਿਹਾ ਕਿ ਸੀਐਮ ਨੇ ਜੋ ਗੱਲ ਕਹੀ ਹੈ ਉਸ ਗੱਲ ਦੇ ਨਾਲ ਸਭ ਤੋਂ ਪਹਿਲੀ ਗੱਲ ਤਾਂ ਜੋ ਸੰਗਤ ਹੈ ਉਸ ਦੇ ਹਿਰਦੇ ਵਲੂੰਧਰੇ ਗਏ ਨੇ। ਤੇ ਉਸ ਤੋਂ ਬਾਅਦ ਕਮੇਟੀ ਨੇ ਹਰ ਉਸ ਸਵਾਲ ਦਾ ਜਵਾਬ ਦਿੱਤਾ, ਹਰ ਉਸ ਸਰੂਪ ਦਾ ਰਿਕਾਰਡ ਦੱਸਿਆ, ਹਰ ਉਸ ਸਰੂਪ ਦਾ ਲੇਖਾ ਜੋਖਾ ਦੱਸਿਆ, ਕਿੱਥੋਂ ਆਇਆ, ਕਿਸ ਨੇ ਦਿੱਤਾ, ਸਭ ਕੁਝ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਗਿਆ ਸੀਐਮ ਦੇ ਬਿਆਨ ਤੋਂ ਬਾਅਦ। ਆਓ ਤੁਹਾਨੂੰ ਉਸ ਕਮੇਟੀ ਦੀ ਪ੍ਰੈਸ ਕਾਨਫਰੰਸ ਵੀ ਦਿਖਾਉਂਦੇ ਹਾਂ।
ਕੀ ਸਰਕਾਰਾਂ ਨੂੰ ਇਹ ਅਧਿਕਾਰ ਹੈ ਕਿ ਸਰਕਾਰਾਂ ਆ ਕੇ ਸਾਨੂੰ ਸਾਡੇ ਗੁਰੂਆਂ ਦਾ ਹਿਸਾਬ ਪੁੱਛਣ? ਕਿਸ ਨੇ ਅਧਿਕਾਰ ਦਿੱਤਾ ਸਰਕਾਰੀ ਮੁਲਾਜ਼ਮਾਂ ਨੂੰ ਕਿ ਉਹ ਸੱਚਖੰਡ ਦੇ ਵਿੱਚ ਜਾ ਕੇ, ਕੀ ਉਹ ਮੁਲਾਜ਼ਮ ਗੁਰਸਿੱਖ ਸਨ? ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਇਹ ਅਧਿਕਾਰ ਦਿੱਤਾ ਕਿ ਸਾਡੇ ਤੋਂ ਉਹ ਸਾਡੇ ਗੁਰੂ ਦਾ ਰਿਕਾਰਡ ਪੁੱਛਣਗੇ? ਇਸ ਮਸਲੇ ਦੇ ਚਰਚਾ ਵਿੱਚ ਆਉਣ ਤੱਕ ਮੈਂ aam aadmi party ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ। ਕਿ ਇਸ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਨਹੀਂ ਕੀਤੀ ਕੱਲੀ, ਸ੍ਰੀ ਅਕਾਲ ਤਖਤ ਸਾਹਿਬ ਤੇ ਕੱਲੀ ਕਿੰਤੂ ਨਹੀਂ ਕੀਤੀ, ਰਾਜਾ ਸਾਹਿਬ ਦੇ ਦਰਬਾਰ ਤੇ ਕੱਲੀ ਕਿੰਤੂ ਨਹੀਂ ਕੀਤੀ। ਇਹਨਾਂ ਨੇ ਪੰਥ ਦੇ ਵਿੱਚ, ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਭਰਾ ਮਾਰੂ ਜੰਗ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਹੋ ਜਿਹੀ ਪਾਰਟੀ ਤੇ ਇਹੋ ਜਿਹੀ ਪਾਰਟੀ ਦੀ ਮੈਂਬਰਸ਼ਿਪ ਨੂੰ ਵਗਾ ਕੇ ਮਾਰਦਾ। ਇਹਦੇ ਵਿੱਚ ਕੋਈ ਝੂਠ ਨਹੀਂ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਮੌਜੂਦ ਨੇ। ਇਹਨਾਂ ਸਰੂਪਾਂ ਦੇ ਵਿੱਚ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ। ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਸਰੂਪ ਪ੍ਰਕਾਸ਼ਿਤ ਕੀਤੇ ਗਏ ਨੇ, ਉਹਨਾਂ ਦੀ ਗਿਣਤੀ ਉਨਾਸੀ ਹੈ, ਉਣਾਸੀ ਹੈ। ਉਣਾਸੀ ਸਰੂਪ ਉਹ ਨੇ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ? ਬਾਹਠ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ। ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕਿ ਤੁਸੀਂ ਤਾਂ ਕਹਿ ਦਿੱਤਾ ਸਟੇਜ ਤੋਂ ਕਿ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਅਸੀਂ ਬੰਗਿਆਂ ਦੇ ਲਾਗੇ ਸਥਾਨ ਤੋਂ ਪ੍ਰਾਪਤ ਕਰ ਲਏ। ਹੁਣ ਇਹਨਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਵਿੱਚੋਂ ਉਨਾਸੀ ਸਰੂਪ ਉਹ ਨੇ ਜਿਹੜੇ ਪਹਿਲੇ ਸਮੇਂ ਦੇ ਨੇ ਔਰ ਬਾਹਠ ਸਰੂਪ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਛਾਪੇ ਹੋਏ ਨੇ। ਇਹ ਜਿਹੜੇ ਤੀਹ ਸਰੂਪ ਨੇ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਜੋ ਫੇਜ਼ ਹੈ ਤਿੰਨ ਸੌ ਅਠਾਈ ਸਰੂਪਾਂ ਵਾਲਾ, ਇਹਦੇ ਵਿੱਚ ਤੀਹ ਸਰੂਪ ਨੇ ਜਿਹੜੇ ਸਾਡੇ ਕੋਲ ਆਏ ਨੇ। ਇਹਨਾਂ ਵਿੱਚੋਂ ਵੀਹ ਸਰੂਪ ਐਸੇ ਨੇ ਜਿਹੜੇ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਈ। ਅਸੀਂ ਤੀਹ ਸਰੂਪ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ ਵੀਹ ਸਰੂਪ ਜਿਹੜੇ ਅਲਾਟ ਕੀਤੇ ਜਾਂਦੇ, ਅਸੀਂ ਵੀਹ ਸਰੂਪ ਲੈ ਕੇ ਆਉਂਦੇ। ਦਸ ਸਰੂਪ ਐਸੇ ਨੇ ਜੋ ਦੁਸਾਂਝ ਖੁਰਦ ਦੀ ਸੰਗਤ ਵੱਲੋਂ ਲਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਢੁਕਵਾਂ ਪ੍ਰਬੰਧ ਨਹੀਂ ਹੈ, ਢੁਕਵਾਂ ਸਾਂਭ ਸੰਭਾਲ ਕਰਨ ਲਈ ਸਾਧਨ ਸੰਸਾਧਨ ਨਹੀਂ ਨੇ, ਤੇ ਉਹਨਾਂ ਨੇ ਵੇਖਿਆ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਬਹੁਤ ਹੀ ਵਧੀਆ ਸੱਚਖੰਡ ਉਸਾਰਿਆ ਹੋਇਆ ਹੈ, ਬਹੁਤ ਹੀ ਵਧੀਆ ਪ੍ਰਬੰਧ ਹੈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਉਹ ਦਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਨੂੰ ਭੇਂਟ ਕੀਤੇ ਦਸਾਂਝ ਖੁਰਦ ਪਿੰਡ ਦੀ ਸੰਗਤ ਨੇ, ਜਿਹੜੇ ਉਹਨਾਂ ਨੇ ਉੱਥੋਂ ਲਏ ਸੀ। ਔਰ ਜਦੋਂ ਉਹਨਾਂ ਨੇ ਭੇਂਟ ਕੀਤੇ, ਬਕਾਇਦਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਇਨ ਫਿਊਚਰ ਇਹਦਾ ਸਵਾਲ ਕੀਤਾ ਜਾ ਸਕਦਾ, ਸਾਨੂੰ ਰਿਕਾਰਡ ਦਿਓ। ਉਹਨਾਂ ਨੇ ਵੀ ਸਾਨੂੰ ਰਿਕਾਰਡ ਮੁਹੱਈਆ ਕਰਾਇਆ।
ਤਾਂ ਇਸ ਗੁਰਦੁਆਰੇ ਦੀ ਉਹ ਕਮੇਟੀ ਸੀ ਜਿਸ ਨੇ ਪੰਦਰਾਂ ਜਨਵਰੀ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ, ਇੱਕ ਲੰਬੀ ਪ੍ਰੈਸ ਕਾਨਫਰੰਸ ਕਰਕੇ ਪੱਤਰਕਾਰਾਂ ਦੇ ਹਰ ਸਵਾਲ ਦਾ ਜਵਾਬ ਦਿੱਤਾ ਸੀ ਤੇ ਸਭ ਤੋਂ ਅਹਿਮ ਜਵਾਬ ਉਹ ਦਿੱਤਾ ਸੀ ਕਿ ਜਦੋਂ ਮਾਘੀ ਮੇਲੇ ਦੀ ਸਿਆਸੀ ਕਾਨਫਰੰਸ ਦੀ ਸਟੇਜ ਤੋਂ ਸੀਐਮ ਨੇ ਇਹ ਕਿਹਾ ਸੀ ਕਿ ਬੜੇ ਹੀ ਕੌਨਫੀਡੈਂਟ ਤਰੀਕੇ ਨਾਲ ਕਿ ਇੱਕ ਸੌ ਉਣਹੱਤਰ ਸਰੂਪਾਂ ਦਾ ਪਤਾ ਲੱਗਾ ਹੈ ਜੀ, ਇੱਕ ਸੌ ਉਨਤਾਲੀ ਸਰੂਪ ਉਹ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਹਾਸਲ ਨਹੀਂ ਹੋਇਆ, ਤੇ ਭਰੀ ਜੋ ਪੰਡਾਲ ਸੀ ਉਸ ਦੇ ਸਾਹਮਣੇ ਸੀਐਮ ਨੇ ਇਹ ਦਾਅਵਾ ਕੀਤਾ ਸੀ ਤੇ ਪੂਰੇ ਪੰਜਾਬ ਨੇ ਇਹ ਸਵਾਲ ਖੜੇ ਕਰ ਦਿੱਤੇ ਕਿ ਆਖਿਰਕਾਰ ਇਸ ਗੁਰਦੁਆਰੇ ਦੇ ਵਿੱਚ ਇੰਨੇ ਸਰੂਪ ਕਰ ਕੀ ਰਹੇ ਸੀ ਜਿਨ੍ਹਾਂ ਦਾ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਦਾ ਰਿਕਾਰਡ ਹੀ ਨਹੀਂ ਹੈ। ਤੇ ਉਸ ਤੋਂ ਬਾਅਦ ਸਾਰਿਆਂ ਦਾ ਰੁਖ ਇਸੇ ਗੁਰਦੁਆਰੇ ਹੋਇਆ ਤੇ ਇਸ ਗੁਰਦੁਆਰੇ ਦੀ ਕਮੇਟੀ ਤੋਂ ਸਵਾਲ ਪੁੱਛੇ ਜਾਣ ਲੱਗੇ ਸੀ ਕਿ ਆਖਿਰਕਾਰ ਇੰਨੇ ਸਰੂਪ ਕਿਵੇਂ ਪਹੁੰਚੇ, ਤੁਹਾਡੇ ਕੋਲ ਰਿਕਾਰਡ ਕਿਉਂ ਨਹੀਂ ਹੈ? ਤਾਂ ਇਸੇ ਕਮੇਟੀ ਨੇ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਇੱਕ ਇੱਕ ਸਰੂਪ ਦਾ ਜੋ ਹੈ ਰਿਕਾਰਡ ਦੱਸਿਆ ਤੇ ਰੈਫਰੈਂਸ ਵੀ ਦੱਸਿਆ ਕਿ ਕਿਸ ਸਾਲ 'ਚ ਕੀ ਛਪਾਈ ਹੋਈ ਸੀ, ਕਿਹੜੀ ਸੰਸਥਾ ਵੱਲੋਂ ਆਏ ਸੀ, ਕਿੱਥੋਂ ਸਾਨੂੰ ਜਮ੍ਹਾਂ ਕਰਵਾਇਆ ਗਿਆ ਸੀ, ਸਭ ਕੁਝ ਇਸ ਕਮੇਟੀ ਨੇ ਸਾਫ਼ ਕੀਤਾ। ਤੇ ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਇਸੇ ਗੁਰਦੁਆਰੇ ਦਾ ਰੁਖ ਕਰਨ ਲੱਗੀਆਂ, ਇੱਥੇ ਮੱਥਾ ਟੇਕਣ ਲੱਗੀਆਂ ਤੇ ਉਸ ਤੋਂ ਬਾਅਦ ਸਰਕਾਰ ਤੋਂ ਸਵਾਲ ਪੁੱਛਣ ਲੱਗੀਆਂ ਕਿ ਆਖਿਰਕਾਰ ਗਲਤੀ ਕਿੱਥੇ ਹੈ। ਪਰ ਅੱਜ ਸਰਕਾਰ ਦੇ ਹੀ ਜੋ ਸੀਐਮ ਦੇ ਬਿਆਨ ਦੇ ਉੱਪਰ ਸਰਕਾਰ, ਯਾਨੀ ਕਿ ਪੰਜਾਬ ਸਰਕਾਰ ਦੇ ਜੋ ਮੰਤਰੀ ਨੇ, ਉਹਨਾਂ ਨੇ ਹੀ U-Turn ਲੈ ਲਿਆ ਤੇ ਕਿਹਾ ਕਿ ਐਸਆਈਟੀ ਜੋ ਇੱਥੇ ਪਹੁੰਚੀ ਹੋਈ ਸੀ ਉਸ ਨੇ ਸਾਰੇ ਰਿਕਾਰਡ ਹੁਣ ਦਰੁਸਤ ਪਾਏ ਨੇ। ਸੀਐਮ ਸਾਹਿਬ ਨੂੰ ਮਿਸਕਮਿਊਨੀਕੇਸ਼ਨ ਹੋ ਗਈ ਸੀ। ਤੁਸੀਂ ਸੋਚੋ ਕਿ ਸਿੱਖ ਸੰਗਤ ਦੇ ਜਦੋਂ ਹਿਰਦੇ ਵਲੂੰਧਰੇ ਗਏ ਸਰੂਪਾਂ ਦੇ ਬਾਰੇ ਜਾਣ ਕੇ ਤੇ ਉਸ ਤੋਂ ਬਾਅਦ ਹੁਣ ਮਿਸਕਮਿਊਨੀਕੇਸ਼ਨ ਹੋ ਜਾਣਾ, ਇਹ ਕਿੰਨੀ ਵੱਡੀ ਗਫਲਤ ਹੈ, ਇਸ ਦਾ ਅੰਦਾਜ਼ਾ ਸ਼ਾਇਦ ਮੌਜੂਦਾ ਸਰਕਾਰ ਨਹੀਂ ਲਗਾ ਸਕਦੀ। ਇਸੇ ਕਰਕੇ ਹੁਣ ਜੋ ਆਪੋਜੀਸ਼ਨ ਹੈ, ਉਸ ਦੇ ਕੋਲ ਇੱਕ ਹਥਿਆਰ ਜ਼ਰੂਰ ਮਿਲ ਗਿਆ ਹੈ ਕਿ ਸੀਐਮ ਨੂੰ ਕਿਵੇਂ ਘੇਰਿਆ ਜਾਣਾ, ਕਿਉਂਕਿ ਇਹ ਇੱਕ ਸੈਂਸਿਟਿਵ ਮੁੱਦਾ ਹੁੰਦਾ ਹੈ, ਧਾਰਮਿਕ ਮੁੱਦਾ ਸੈਂਸਿਟਿਵ ਮੁੱਦਾ ਹੁੰਦਾ ਹੈ। ਇਸ ਦੇ ਉੱਪਰ ਕੋਈ ਵੀ ਬਿਆਨਬਾਜ਼ੀ ਬੜੇ ਧਿਆਨ ਨਾਲ, ਬੜੀ ਜ਼ਿੰਮੇਵਾਰੀ ਨਾਲ ਕਰਨੀ ਹੁੰਦੀ ਹੈ। ਪਰ ਜੋ ਸਾਲਾਨਾ ਮਾਘੀ ਮੇਲਾ ਲੱਗਦਾ ਹੈ, ਉਸ ਦੀ ਸਟੇਜ ਤੋਂ ਸੀਐਮ ਨੇ ਜਦੋਂ ਇਹ ਗੱਲ ਕਹੀ, ਤਾਂ ਉਸ ਤੋਂ ਬਾਅਦ ਹੁਣ ਜੋ ਇਹ ਯੂ ਟਰਨ ਆਇਆ, ਉਹ ਇੱਕ ਗੱਲ ਜ਼ਰੂਰ ਸਾਫ਼ ਕਰਦਾ ਹੈ ਕਿ ਸਰਕਾਰ ਸ਼ਾਇਦ ਹੋਮਵਰਕ ਕਰਕੇ ਇਸ ਕੇਸ ਦੇ ਵਿੱਚ ਹੱਥ ਨਹੀਂ ਪਾਇਆ ਸੀ, ਇਸੇ ਕਰਕੇ ਅੱਜ ਯੂ ਟਰਨ ਲੈਣਾ ਪੈ ਗਿਆ। ਹੁਣ ਆਪੋਜੀਸ਼ਨ ਕੋਲ ਇੱਕ ਵੱਡਾ ਸਵਾਲ ਇਹ ਖੜਾ ਹੋ ਗਿਆ ਹੈ ਕਿ ਲੋਕਾਂ ਦੀ ਆਸਥਾ ਦੇ ਸਾਹਮਣੇ ਤੁਹਾਡੀ ਮਿਸਕਮਿਊਨੀਕੇਸ਼ਨ ਦਾ ਕੀ ਕੀਤਾ ਜਾਵੇ। ਤਾਂ ਇਸ ਸਰੂਪ ਬਾਰੇ ਸਰੂਪਾਂ ਬਾਰੇ ਹੁਣ ਪੰਜਾਬ ਸਰਕਾਰ ਨੇ ਯੂ ਟਰਨ ਲਿਆ। ਅੱਜ ਇਸੇ ਗੁਰਦੁਆਰੇ ਮੰਤਰੀ harpal cheema, ਐਮਪੀ ਮਲਵਿੰਦਰ ਸਿੰਘ ਕੰਗ ਤੇ ਜੋ ਐਮਐਲਏ ਨੇ ਹਰਜੋਤ ਸਿੰਘ ਬੈਂਸ, ਮੰਤਰੀ ਵੀ ਨੇ, ਉਹ ਪਹੁੰਚੇ ਹੋਏ ਸੀ ਤੇ ਜਦੋਂ ਹੀ ਮੱਥਾ ਟੇਕ ਕੇ ਬਾਹਰ ਆਏ, ਮੀਡੀਆ ਦੇ ਨਾਲ ਸਾਹਮਣਾ ਹੋਇਆ। ਮੀਡੀਆ ਨੇ ਸਵਾਲ ਪੁੱਛਿਆ ਕਿ ਦੱਸੋ ਜੀ, ਸਰੂਪਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਤਾਂ ਉਹਨਾਂ ਨੇ ਇੱਕੋ ਹੀ ਲਫ਼ਜ਼ ਕਿਹਾ ਕਿ ਦੇਖੋ ਜੀ, ਮਿਸਕਮਿਊਨੀਕੇਸ਼ਨ ਹੋ ਗਈ ਸੀ। ਉਸ ਤੋਂ ਬਾਅਦ ਸਾਰੇ ਹੈਰਾਨ ਕਿ ਇੰਨੀ ਵੱਡੀ ਗੱਲ ਦੇ ਉੱਪਰ ਮਿਸਕਮਿਊਨੀਕੇਸ਼ਨ ਕਿਵੇਂ ਹੋ ਸਕਦੀ ਹੈ। ਆਓ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਈਏ, ਉਹ ਬਿਆਨ ਵੀ ਦਿਖਾਈਏ, ਕਿਉਂਕਿ ਹੁਣ ਜਿਵੇਂ ਅਸੀਂ ਕਹਿ ਰਹੇ ਹਾਂ ਕਿ ਆਪੋਜੀਸ਼ਨ ਲਗਾਤਾਰ ਸਰਕਾਰ ਨੂੰ ਘੇਰੇਗੀ। ਜਦੋਂ ਪੰਦਰਾਂ ਜਨਵਰੀ ਤੋਂ ਬਾਅਦ ਅਗਲੇ ਦਿਨ ਹੋਇਆ, ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਇਸੇ ਗੁਰਦੁਆਰੇ ਪਹੁੰਚੇ, ਮੱਥਾ ਟੇਕਿਆ, ਕਮੇਟੀ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਮੁਲਾਕਾਤ ਤੋਂ ਬਾਅਦ ਉਹ ਮੀਡੀਆ ਦੇ ਰੂਬਰੂ ਹੋਏ ਤੇ ਉਹਨਾਂ ਨੇ ਮਾਨ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਜੇਕਰ ਤੁਹਾਡੇ ਕੋਲ ਪੁਖਤਾ ਜਾਣਕਾਰੀ ਨਹੀਂ ਹੈ ਤਾਂ ਅਜਿਹੇ ਮਾਮਲਿਆਂ ਦੇ ਵਿੱਚ ਰਾਜਨੀਤੀ ਨਾ ਕਰੋ। ਆਓ ਤੁਹਾਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਉਹ ਬਿਆਨ ਵੀ ਤੁਹਾਨੂੰ ਸੁਣਾਉਂਦੇ ਹਾਂ ਜਦੋਂ ਉਹਨਾਂ ਨੇ ਸਰਕਾਰ ਨੂੰ ਘੇਰਿਆ ਸੀ।
ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ। ਚੀਫ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਗੈਰ ਸੋਚੇ ਸਮਝੇ ਹਮਲਾ ਕੀਤਾ। ਦੇਖੋ, ਆਹ ਹੈ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਂਪੁਰਖ ਇੱਥੇ ਆ ਕੇ ਇਸ ਸਮਾਗਮਾਂ 'ਚ ਹਿੱਸਾ ਲੈਂਦੇ ਆ। ਮੈਂ ਵੀ ਕਈ ਵਾਰ ਆਇਆ ਇੱਥੇ। ਦੁਆਬੇ ਦੇ ਸਾਰੀ ਲੀਡਰਸ਼ਿਪ, ਪੰਜਾਬ ਦੀ ਸਾਰੀ ਲੀਡਰਸ਼ਿਪ, ਬਾਹਰੋਂ ਐਨ ਆਰ I ਲੋਕ ਆਉਂਦੇ ਆ। ਭਗਵੰਤ ਮਾਨ ਜੀ, ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਆ, ਹਿੰਮਤ ਕਰੋ, ਸਿੱਧੇ ਲੜੋ, ਸਿੱਖ ਕੌਮ ਨਾਲ ਲੜਾਈ ਨਾ ਲੜੋ। ਤੁਸੀਂ ਆਹ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ। ਤੁਸੀਂ ਇਸ ਪਵਿੱਤਰ ਸੰਸਥਾ 'ਚ ਆ ਕੇ ਇੱਕ ਆਪਣੇ ਪੋਲੀਟੀਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ, ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ। ਤੇ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਕਿ ਕਿਸ ਲਫ਼ਜ਼ਾਂ ਨਾਲ ਇਸ ਮੁੱਖ ਮੰਤਰੀ ਤੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ, ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਖਿਲਾਫ ਮੈਂ ਕੁਝ, ਮੇਰੇ ਕੋਲ ਸ਼ਬਦ ਨਹੀਂ ਹੈ ਕੀ।
ਤੇ ਇਸ ਮੁੱਦੇ ਤੇ ਅਰਸ਼ਦੀਪ ਸਿੰਘ ਕਲੇਰ, ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ, ਇਸ ਸਮੇਂ ਫੋਨ ਲਾਈਨ ਤੇ ਮੌਜੂਦ ਨੇ। ਅਰਸ਼ਦੀਪ ਜੀ, ਇਸ ਨੂੰ ਗਫਲਤ ਕਿਹਾ ਜਾਵੇ, ਗੈਰ ਜ਼ਿੰਮੇਵਾਰੀ ਕਿਹਾ ਜਾਵੇ, ਜੋ ਇੰਨੇ ਵੱਡੇ ਮਸਲੇ ਦੇ ਉੱਪਰ ਯੂ ਟਰਨ ਲਿਆ ਗਿਆ?
ਦੇਖੋ, ਇਹ ਗੱਲ ਇਹ ਗੈਰ ਜ਼ਿੰਮੇਵਾਰੀ ਦੀ ਗੱਲ ਨਹੀਂ, ਇਹ ਸਾਜ਼ਿਸ਼ ਹੈ। ਇਹ ਸਾਜ਼ਿਸ਼ ਪੰਜਾਬ ਸਰਕਾਰ ਤੇ aam aadmi party ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਇਹ ਧਿਆਨ ਭਟਕਾਉਣਾ ਚਾਹੁੰਦੇ ਨੇ। ਮੈਂ ਅੱਜ ਸਵੇਰ ਵੀ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਪੰਜਾਬ ਦੇ ਅਸਲ ਮੁੱਦੇ ਤਾਂ ਨੇ ਗੈਂਗਸਟਰਵਾਦ, ਨਸ਼ਾ, ਪੰਜਾਬ ਤੇ ਸਿਰ ਤੇ ਚੜ੍ਹ ਰਿਹਾ ਕਰਜ਼ਾ।
ਜੀ।
ਇਹ ਜਿਹੜਾ ਮੁੱਦਾ ਧਾਰਮਿਕ ਤੌਰ ਤੇ ਬਣਾਇਆ ਜਾ ਰਿਹਾ ਹੈ, ਇਹ ਸਿਰਫ ਤੇ ਸਿਰਫ ਕਿਉਂਕਿ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੇ ਸੀ। ਪਰ ਜਿੱਦਾਂ ਗੁਰੂ ਸਾਹਿਬ ਦੀ ਸ਼ਕਤੀ ਹੈ, ਗੁਰੂ ਸਾਹਿਬ ਨੇ ਕਲਾ ਵਰਤਾਈ ਕਿ ਮੁੱਖ ਮੰਤਰੀ ਦੇ ਇੱਕ ਬੇਤੁਕੇ ਬਿਆਨ ਨੇ ਸਾਰੀ aam aadmi party ਦੇ ਉੱਤੇ ਸਵਾਲੀਆ ਨਿਸ਼ਾਨ ਲਾਤਾ।
ਜੀ
ਦੇਖੋ, ਜਿਸ ਪਵਿੱਤਰ ਸਥਾਨ ਰਾਜਾ ਨਾਭ ਕੰਵਲ ਜੀ ਰਾਜਾ ਜੀ ਦੇ ਸਥਾਨ ਦੇ ਬਾਰੇ ਮੁੱਖ ਮੰਤਰੀ ਨੇ ਟਿੱਪਣੀ ਕੀਤੀ ਤੇ ਅੱਜ ਕੈਬਨਿਟ ਮੰਤਰੀ ਆ ਕੇ ਕਹਿਣ ਕਿ ਜੀ ਮੁੱਖ ਮੰਤਰੀ ਨੂੰ ਮਿਸਕਮਿਊਨੀਕੇਸ਼ਨ ਹੋ ਗਈ।
ਜੀ। ਜੀ।
ਅਗਰ ਧਾਰਮਿਕ ਤੌਰ ਤੇ ਮੁੱਖ ਮੰਤਰੀ ਨੂੰ ਐਡੀ ਵੱਡੀ ਮਿਸਕਮਿਊਨੀਕੇਸ਼ਨ ਹੈ, ਫਿਰ ਐਸੇ ਮੁੱਖ ਮੰਤਰੀ ਨੂੰ ਮੈਨੂੰ ਨਹੀਂ ਲੱਗਦਾ ਕਿ ਕੁਰਸੀ ਤੇ ਬੈਠਣ ਦਾ ਕੋਈ ਹੱਕ ਹੈ, ਕਿਉਂਕਿ ਇਹ ਜਿਹੜੇ ਸਾਡੇ ਸਥਾਨ ਨੇ ਇਹਨਾਂ 'ਚ ਕਰੋੜਾਂ ਲੋਕਾਂ ਦੀ ਆਸਥਾ ਹੈ, ਕਰੋੜਾਂ ਲੋਕਾਂ ਦੀ ਸ਼ਰਧਾ ਹੈ।
ਜੀ।
ਤੇ ਕੀ ਮੁੱਖ ਮੰਤਰੀ ਇੰਨੇ ਵੀ ਜ਼ਿੰਮੇਵਾਰ ਨਹੀਂ ਕਿ ਕੋਈ ਵੀ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਮੁੱਖ ਮੰਤਰੀ ਉਹਨੂੰ ਚੈੱਕ ਨਹੀਂ ਕਰਦੇ?
ਜੀ।
ਇਹ ਉਹੀ ਮੁੱਖ ਮੰਤਰੀ ਦੀ ਐਸਆਈਟੀ ਹੈ ਜਿਹੜੀ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਵੜ ਕੇ ਜਿਹੜੇ ਸਾਡੇ ਸੱਚਖੰਡ ਹੈ ਉੱਥੇ ਜਾ ਕੇ ਪਾਵਨ ਪਵਿੱਤਰ ਜਿਹੜੇ ਸਰੂਪ ਹੈ ਗੁਰੂ ਸਾਹਿਬ ਦੇ, ਉਹਨਾਂ ਦੀ ਤਾਂ ਤਲਾਸ਼ੀ ਲੈਣੀ ਚਾਹੁੰਦੀ ਹੈ।
ਜੀ ਜੀ।
ਪਰ ਜਿਹੜੇ ਪੰਜਾਬ ਦੇ ਵਿੱਚ ਗੈਂਗਸਟਰ ਖੁੱਲ੍ਹੇਆਮ ਘੁੰਮ ਰਹੇ ਨੇ, ਜਿਹੜੇ ਲੋਕਾਂ ਦਾ ਕਤਲ ਕਰ ਰਹੇ ਨੇ, ਉਹਨਾਂ ਨੂੰ ਕੋਰਟਾਂ 'ਚ ਜਾ ਕੇ ਕਹਿੰਦੇ ਨੇ ਜੀ ਇਹਨਾਂ ਦੇ ਖਿਲਾਫ ਤਾਂ ਸਬੂਤ ਨਹੀਂ। ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ aam aadmi party ਦੀ ਸਰਕਾਰ ਨੇ ਇਹ ਸਾਰਾ ਸ਼ੜਯੰਤਰ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਇਹ ਸਾਰਾ ਰਚਿਆ ਸੀ, ਪਰ ਗੁਰੂ ਸਾਹਿਬ ਦੀ ਸ਼ਕਤੀ ਨੇ ਇਹਨਾਂ ਦੇ ਚਿਹਰੇ ਬੇਨਕਾਬ ਕਰਤੇ ਕਿ ਇਹ ਉਹ ਲੋਕ ਨੇ ਜਿਹੜੇ ਸਿਰਫ ਤੇ ਸਿਰਫ ਆਪਣੀ ਸਿਆਸੀ ਜਿਹੜੀ ਮਹੱਤਵਾਕਾਂਖਿਆ ਹੈ ਉਹਨਾਂ ਦੀ ਪੂਰਤੀ ਦੇ ਲਈ ਇਹ ਬੇਅਦਬੀਆਂ ਵਾਲੇ ਪਾਸੇ ਨੂੰ ਵੀ ਨੇ, ਇਹ ਗੁਰੂ ਸਾਹਿਬ ਤੇ ਸਾਡੇ ਗੁਰੂ ਧਾਮਾਂ ਦੇ ਉੱਤੇ ਇਲਜ਼ਾਮ ਵੀ ਲਾ ਰਹੇ ਨੇ।
ਜੀ।
ਸੋ ਅੱਜ ਚਿਹਰਾ ਨੰਗਾ ਹੋ ਗਿਆ aam aadmi party ਦਾ ਹੁਣ, ਕਿਉਂਕਿ ਲੋਕ ਰੋਹ ਹੈ, ਲੋਕ ਪਾਰਟੀ ਦੇ ਖਿਲਾਫ ਖੜੇ ਹੋ ਗਏ ਨੇ, ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ। ਹੁਣ ਆਪਣੇ ਤਿੰਨ ਮੰਤਰੀ ਭੇਜਤੇ, ਅੱਗੇ ਜੀ ਮਿਸਕਮਿਊਨੀਕੇਸ਼ਨ ਹੋ ਗਈ ਸੀ।
ਜੀ
ਨਹੀਂ, ਪੰਜਾਬ ਦੇ ਮੁੱਖ ਮੰਤਰੀ ਜਨਤਕ ਤੌਰ ਤੇ ਪੰਜਾਬ ਤੋਂ ਮਾਫੀ ਮੰਗਣ ਕਿ ਉਹਨਾਂ ਨੇ ਇੰਨੀ ਗੰਦੀ ਤੇ ਸੌੜੀ ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕੀਤੀ, ਉਸ ਪਵਿੱਤਰ ਸਥਾਨ ਦੇ ਨਾਂ ਤੇ ਕੀਤੀ, ਤੇ ਜਿਹੜੇ ਪਾਵਨ ਪਵਿੱਤਰ ਸਰੂਪ ਹੈ ਮਹਾਰਾਜ ਦੇ, ਉਹਨਾਂ ਦੇ ਨਾਮ ਤੇ ਗੰਦੀ ਸਿਆਸਤ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ।
ਜੀ ਧੰਨਵਾਦ, ਧੰਨਵਾਦ ਅਰਸ਼ਦੀਪ ਜੀ ਗੱਲਬਾਤ ਦੇ ਲਈ। ਤਾਂ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਇਸ ਸਮੇਂ ਜੁੜੇ ਹੋਏ ਸੀ। ਉਹਨਾਂ ਨੇ ਕਿਹਾ ਕਿ ਹੁਣ ਜਨਤਕ ਤੌਰ ਤੇ ਪੰਜਾਬ ਦੇ ਸੀਐਮ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਇਹ ਮਸਲਾ ਆਸਥਾ ਦਾ ਸੀ, ਨਾ ਕਿ ਕਿਸੇ ਹੋਰ ਮਹਿਕਮੇ ਨਾਲ ਜੁੜਿਆ ਹੋਇਆ ਮਸਲਾ ਇਹ ਸੀ। ਔਰ ਤੁਹਾਨੂੰ ਮੁੜ ਕੇ ਉਹ ਮੁੜ ਕੇ ਉਹੀ ਬਿਆਨ ਸੁਣਾਈਏ ਜਦੋਂ ਮਾਘੀ ਦੇ ਮੇਲੇ ਦੌਰਾਨ ਸਿਆਸੀ ਕਾਨਫਰੰਸ ਤੋਂ cm mann ਨੇ ਇਹ ਦਾਅਵਾ ਕੀਤਾ ਸੀ ਔਰ ਲੋਕਾਂ ਦੇ ਸਾਹਮਣੇ ਬੜੀ ਜ਼ੋਰ ਨਾਲ ਇਹ ਦਾਅਵਾ ਕੀਤਾ ਸੀ ਕਿ ਦੇਖੋ ਜੀ, ਇੱਕ ਸੌ ਉਣਹੱਤਰ ਸਰੂਪਾਂ ਦਾ ਪਤਾ ਲੱਗਾ ਹੈ, ਇੱਕ ਸੌ ਉਨਤਾਲੀ ਸਰੂਪ ਜਿਹੜੇ ਨੇ ਉਹਨਾਂ ਦਾ ਕੋਈ ਰਿਕਾਰਡ ਹਾਸਲ ਨਹੀਂ ਹੋਇਆ। ਤੇ ਉਸ ਤੋਂ ਬਾਅਦ ਅੱਜ ਦਾ ਬਿਆਨ ਉਹਨਾਂ ਦੇ ਹੀ ਕਲੀਗ harpal cheema ਦਾ ਵੀ ਸੁਣਾਵਾਂਗੇ ਤੁਹਾਨੂੰ, ਮੁੜ ਕੇ ਸੁਣਾਵਾਂਗੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਨੂੰ ਮਿਸਕਮਿਊਨੀਕੇਸ਼ਨ ਹੋ ਗਈ ਸੀ ਇੰਨੇ ਵੱਡੇ ਮਸਲੇ ਤੇ।
ਵੀਰਿਓ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ।
ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ ਸਿੱਟ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸ ਕਮਿਊਨੀਕੇਸ਼ਨ ਸੀ, ਉਹ ਮਿਸ ਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ। ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ।